ਅਰਤਿੰਦਰ ਸੰਧੂ ਵੱਲੋਂ ਅਨੁਵਾਦ ਤੇ ਸੰਪਾਦਨ ਪੁਸਤਕ ਕੁਆਰਨਟਾਈਨ ਅਤੇ ਹੋਰ ਕਹਾਣੀਆਂ ਵਿੱਚੋਂ ਇੱਕ ਕਹਾਣੀ ਕੁਆਰਨਟਾਈਨ, ਲੇਖਕ ਰਜਿੰਦਰ ਸਿੰਘ ਬੇਦੀ। ਹਿਮਾਲਿਆ ਦੇ ਪੈਰਾਂ ਵਿੱਚ ਲੇਟੇ ਪਏ ਮੈਦਾਨਾਂ ਤੇ ਫੈਲ ਕੇ ਹਰ ਚੀਜ਼ ਨੂੰ ਧੁੰਦਲਾ ਬਣਾ ਦੇਣ ਵਾਲੀ ਧੁੰਦ ਵਾਂਗ ਪਲੇਗ ਦੇ ਖੌਫ ਨੇ ਚਾਰੇ ਪਾਸੇ ਆਪਣਾ ਸਾਮਰਾਜ ਪਸਾਰ ਲਿਆ ਸੀ। ਸ਼ਹਿਰ ਦਾ ਬੱਚਾ ਬੱਚਾ ਉਸ ਦਾ ਨਾਂ ਸੁਣ ਕੇ ਕੰਬ ਜਾਂਦਾ ਸੀ। ਪਲੇਗ ਤਾਂ ਖਤਰਨਾਕ ਸੀ ਹੀ, ਪਰ ਕੁਆਰਨਟਾਈਨ ਉਸ ਤੋਂ ਵੀ ਵਧੇਰੇ ਖੌਫਨਾਕ ਸੀ। ਲੋਕ ਪਲੇਗ ਤੋਂ ਉਨੇ ਪਰੇਸ਼ਾਨ ਨਹੀਂ ਸਨ ਜਿੰਨੇ ਕੁਆਰਨਟਾਈਨ ਤੋਂ। ਇਹੋ ਵਜ੍ਹਾ ਸੀ ਕਿ ਸਿਹਤ ਸੁਰੱਖਿਆ ਵਿਭਾਗ ਨੂੰ ਨਾਗਰਿਕਾਂ ਨੂੰ ਚੂਹਿਆਂ ਤੋਂ ਬਚਣ ਦੀ ਹਦਾਇਤ ਕਰਨ ਵਾਸਤੇ ਜਿਹੜੇ ਆਦਮ ਕੱਦ ਇਸ਼ਤਿਹਾਰ ਛਪਵਾ ਕੇ ਦਰਵਾਜ਼ਿਆਂ, ਸੜਕਾਂ ਤੇ ਰਸਤਿਆਂ ਤੇ ਲਾਏ ਸੀ, ਉਹਨਾਂ ਤੇ ਨਾ ਚੂਹਾ ਨਾ ਪਲੇਗ ਦੇ ਸਿਰਲੇਖ ਵਿੱਚ ਵਾਧਾ ਕਰਦਿਆਂ ਹੋਇਆਂ ਨਾ ਚੂਹਾ ਨਾ ਪਲੇਗ ਨਾ ਕੁਆਰਨਟਾਈਨ ਲਿਖਿਆ ਸੀ। ਕੁਆਰਨਟਾਈਨ ਬਾਰੇ ਲੋਕਾਂ ਦਾ ਖੌਫ ਜਾਇਜ਼ ਸੀ। ਇੱਕ ਡਾਕਟਰ ਦੇ ਹਵਾਲੇ ਨਾਲ ਮੇਰੀ ਰਾਏ ਬਿਲਕੁਲ ਪੱਕੀ ਹੈ ਤੇ ਮੈਂ ਦਾਅਵੇ ਨਾਲ ਕਹਿੰਦਾ ਹਾਂ ਕਿ ਜਿੰਨੀਆਂ ਮੌਤਾਂ ਸ਼ਹਿਰ ਵਿੱਚ ਕੁਆਰਨਟਾਈਨ ਨਾਲ ਹੋਈਆਂ, ਉਨੀਆਂ ਪਲੇਗ ਨਾਲ ਨਹੀਂ ਹੋਈਆਂ। ਹਾਲਾਂਕਿ ਕੁਆਰਨਟਾਈਨ ਕੋਈ ਬਿਮਾਰੀ ਨਹੀਂ, ਸਗੋਂ ਇਹ ਉਸ ਖੇਤਰ ਦਾ ਨਾਮ ਹੈ ਜਿਸ ਅੰਦਰ ਹਵਾ ਵਿੱਚ ਫੈਲੀ ਹੋਈ ਮਹਾਮਾਰੀ ਦੇ ਦਿਨੀਂ ਬਿਮਾਰ ਲੋਕਾਂ ਨੂੰ ਤੰਦਰੁਸਤ ਲੋਕਾਂ ਤੋਂ ਕਾਨੂੰਨਨ ਵੱਖਰੇ ਕਰਕੇ ਰੱਖਿਆ ਜਾਂਦਾ ਹੈ ਤਾਂ ਕਿ ਬਿਮਾਰੀ ਵਧੇਰੇ ਨਾ ਖਿਲਰ ਸਕੇ। ਭਾਵੇਂ ਕੁਆਰਨਟਾਈਨ ਵਿੱਚ ਡਾਕਟਰਾਂ ਤੇ ਨਰਸਾਂ ਦਾ ਕਾਫੀ ਇੰਤਜ਼ਾਮ ਸੀ, ਫਿਰ ਵੀ ਬਹੁਤ ਸਾਰੇ ਮਰੀਜ਼ ਆ ਜਾਣ ਕਰਕੇ ਹਰ ਮਰੀਜ਼ ਦਾ ਨਿੱਜੀ ਤੌਰ ਤੇ ਲੋੜੀਂਦਾ ਧਿਆਨ ਨਹੀਂ ਸੀ ਰੱਖਿਆ ਜਾ ਸਕਦਾ। ਅਜਿਹੀ ਹਾਲਤ ਵਿੱਚ ਉਹਨਾਂ ਮਰੀਜ਼ਾਂ ਦੇ ਆਪਣੇ ਰਿਸ਼ਤੇਦਾਰਾਂ ਦੇ ਆਸ-ਪਾਸ ਨਾ ਹੋਣ ਕਾਰਨ ਮੈਂ ਉਹਨਾਂ ਦਾ ਹੌਸਲਾ ਢਹਿੰਦਾ ਵੇਖਿਆ ਸੀ। ਕਈ ਤਾਂ ਆਪਣੇ ਚਾਰ ਚੁਫੇਰੇ ਦੇ ਬਿਮਾਰਾਂ ਨੂੰ ਮਰਦਿਆਂ ਵੇਖ ਕੇ ਮੌਤ ਆਉਣ ਤੋਂ ਵੀ ਪਹਿਲਾਂ ਮਰ ਗਏ। ਕਈ ਵਾਰ ਤਾਂ ਇਸ ਤਰ੍ਹਾਂ ਵੀ ਹੋਇਆ ਕਿ ਕਈ ਮਾਮੂਲੀ ਰੋਗੀ ਬੰਦੇ ਉਥੋਂ ਦੇ ਵਾਯੂ ਮੰਡਲ ਵਿੱਚ ਫੈਲੇ ਕੀਟਾਣੂਆਂ ਦੀ ਵਜ੍ਹਾ ਨਾਲ ਹੀ ਖਤਮ ਹੋ ਗਏ ਤੇ ਮਰਨ ਵਾਲਿਆਂ ਦੀ ਵੱਡੀ ਗਿਣਤੀ ਕਰਕੇ ਉਹਨਾਂ ਦਾ ਅੰਤਮ ਸੰਸਕਾਰ ਵੀ ਕੁਆਰਨਟਾਈਨ ਦੇ ਖਾਸ ਤਰੀਕੇ ਨਾਲ ਕੀਤਾ ਜਾਂਦਾ, ਯਾਨੀ ਸੈਂਕੜੇ ਲਾਸ਼ਾਂ ਨੂੰ ਮਰੇ ਕੁੱਤਿਆਂ ਦੀਆਂ ਲਾਸ਼ਾਂ ਵਾਂਗੂ ਘੜੀਸ ਕੇ ਇੱਕ ਵੱਡੇ ਢੇਰ ਦੇ ਰੂਪ ਵਿੱਚ ਇਕੱਠਾ ਕਰ ਲਿਆ ਜਾਂਦਾ ਤੇ ਬਿਨਾਂ ਕਿਸੇ ਵੀ ਤਰ੍ਹਾਂ ਦੀਆਂ ਧਾਰਮਿਕ ਰਸਮਾਂ ਕੀਤਿਆਂ ਪੈਟਰੋਲ ਪਾ ਕੇ ਸਾੜ ਦਿੱਤਾ ਜਾਂਦਾ। ਤਰਕਾਲਾਂ ਨੂੰ ਉਸ ਅੱਗ ਦੇ ਭਬਕਦੇ ਹੋਏ ਭਾਂਬੜ ਵੇਖ ਕੇ ਦੂਜੇ ਮਰੀਜ਼ ਇਹੋ ਸਮਝਦੇ ਕਿ ਸਾਰੀ ਦੁਨੀਆ ਹੀ ਸੜ ਰਹੀ ਹੈ। ਕੁਆਰਨਟਾਈਨ ਇਸ ਵਾਸਤੇ ਵੀ ਜ਼ਿਆਦਾ ਮੌਤਾਂ ਦਾ ਕਾਰਨ ਬਣੀ ਕਿ ਬਿਮਾਰੀ ਦੇ ਚਿੰਨ੍ਹ ਉੱਭਰਦਿਆਂ ਹੀ ਬਿਮਾਰ ਦੇ ਘਰ ਵਾਲੇ ਉਸ ਨੂੰ ਲੁਕਾਉਣ ਲੱਗ ਪੈਂਦੇ ਕਿ ਕਿਤੇ ਅਧਿਕਾਰੀ ਉਸ ਨੂੰ ਜ਼ਬਰਦਸਤੀ ਕੁਆਰਨਟਾਈਨ ਵਿੱਚ ਨਾ ਲੈ ਜਾਣ, ਕਿਉਂਕਿ ਹਰ ਡਾਕਟਰ ਨੂੰ ਹੁਕਮ ਸੀ ਕਿ ਕਿਸੇ ਮਰੀਜ਼ ਦੀ ਖਬਰ ਮਿਲਦਿਆਂ ਹੀ ਫੌਰਨ ਸੂਚਨਾ ਦੇਣ।
ਇਸ ਕਰਕੇ ਲੋਕ ਡਾਕਟਰਾਂ ਤੋਂ ਵੀ ਇਲਾਜ ਨਾ ਕਰਵਾਉਂਦੇ। ਕਿਸੇ ਘਰ ਵਿੱਚ ਕਿਸੇ ਦੇ ਇਸ ਮਹਾਮਾਰੀ ਤੋਂ ਪੀੜਤ ਹੋਣ ਦਾ ਪਤਾ ਉਦੋਂ ਹੀ ਲੱਗਦਾ ਜਦੋਂ ਉਸ ਘਰ ਵਿੱਚੋਂ ਦਿਲ ਦਹਿਲਾ ਦੇਣ ਵਾਲੇ ਚੀਕ ਚਿਹਾੜੇ ਵਿੱਚ ਇੱਕ ਲਾਸ਼ ਨਿਕਲਦੀ। ਉਹਨੀਂ ਦਿਨੀਂ ਮੈਂ ਕੁਆਰਨਟਾਈਨ ਵਿੱਚ ਇੱਕ ਡਾਕਟਰ ਵਜੋਂ ਡਿਊਟੀ ਨਿਭਾ ਰਿਹਾ ਸਾਂ। ਪਲੇਗ ਦਾ ਡਰ ਮੇਰੇ ਦਿਲ ਦਿਮਾਗ ਤੇ ਵੀ ਹਾਵੀ ਸੀ। ਸ਼ਾਮ ਨੂੰ ਘਰ ਆ ਕੇ ਮੈਂ ਕਿੰਨਾ ਹੀ ਚਿਰ ਕਾਰਬੋਲਿਕ ਸਾਬਣ ਨਾਲ ਹੱਥ ਧੋਂਦਾ ਰਿਹਾ ਤੇ ਕੀਟਾਣੂਨਾਸ਼ਕ ਘੋਲ ਨਾਲ ਗਰਾਰੇ ਵੀ ਕਰਦਾ, ਜਾਂ ਫਿਰ ਅੰਦਰ ਨੂੰ ਲੂਹ ਦੇਣ ਵਾਲੀ ਗਰਮ ਕੌਫੀ ਜਾਂ ਬਰਾਂਡੀ ਪੀ ਲੈਂਦਾ। ਉਹਦੇ ਨਾਲ ਮੇਰੀ ਨੀਂਦ ਉੱਡ ਗਈ ਤੇ ਅੱਖਾਂ ਚੰਦਿਆਉਣ ਦੀ ਤਕਲੀਫ ਹੋ ਗਈ। ਕਈ ਵਾਰ ਬਿਮਾਰੀ ਦੇ ਡਰ ਕਾਰਨ ਮੈਂ ਉਲਟੀ ਲਿਆਉਣ ਵਾਲੀਆਂ ਦਵਾਈਆਂ ਖਾ ਕੇ ਆਪਣੇ ਅੰਦਰ ਨੂੰ ਸਾਫ਼ ਵੀ ਕੀਤਾ। ਜਦੋਂ ਬਹੁਤ ਗਰਮ ਕੌਫੀ ਜਾਂ ਬਰਾਂਡੀ ਪੀਣ ਨਾਲ ਪੇਟ ਵਿੱਚ ਉਬਾਲ ਪੈਦਾ ਹੁੰਦਾ ਤੇ ਭਾਫ ਦੇ ਗੋਲੇ ਉੱਠ ਉੱਠ ਕੇ ਦਿਮਾਗ ਵੱਲ ਜਾਂਦੇ, ਤਾਂ ਮੈਂ ਕਿਸੇ ਮੱਤ ਮਾਰੀ ਵਾਲੇ ਬੰਦੇ ਵਾਂਗ ਕਈ ਤਰ੍ਹਾਂ ਦੇ ਵਹਿਮਾਂ ਦਾ ਸ਼ਿਕਾਰ ਹੋ ਜਾਂਦਾ। ਗਲੇ ਵਿੱਚ ਜਰਾ ਕੁ ਵੀ ਖਾਰਿਸ਼ ਮਹਿਸੂਸ ਹੁੰਦੀ ਤਾਂ ਮੈਨੂੰ ਲੱਗਣ ਲੱਗ ਪੈਂਦਾ ਕਿ ਬਸ ਹੁਣ ਪਲੇਗ ਦੀਆਂ ਨਿਸ਼ਾਨੀਆਂ ਜ਼ਾਹਰ ਹੋਣ ਹੀ ਵਾਲੀਆਂ ਹਨ। ਉਫ, ਮੈਂ ਵੀ ਇਸ ਜਾਨਲੇਵਾ ਬਿਮਾਰੀ ਦਾ ਸ਼ਿਕਾਰ ਹੋ ਜਾਵਾਂਗਾ। ਪਲੇਗ ਤੇ ਫਿਰ ਕੁਆਰਨਟਾਈਨ। ਉਹਨੀਂ ਦਿਨੀਂ ਨਵਾਂ ਨਵਾਂ ਈਸਾਈ ਬਣਿਆ ਵਿਲੀਅਮ ਭਾਗਵ ਝਾੜੂ ਵਾਲਾ, ਜਿਹੜਾ ਮੇਰੀ ਗਲੀ ਦੀ ਸਫਾਈ ਕਰਿਆ ਕਰਦਾ ਸੀ, ਮੇਰੇ ਕੋਲ ਆਇਆ ਤੇ ਕਹਿਣ ਲੱਗਾ, ਬਾਬੂ ਜੀ ਗਜ਼ਬ ਹੋ ਗਿਆ, ਅੱਜ ਐਂਬੂ ਯਾਨੀ ਐਂਬੂਲੈਂਸ ਇਸ ਮਹੱਲੇ ਦੇ ਨੇੜਿਓਂ 20 ਤੇ ਇੱਕ ਬਿਮਾਰ ਲੈ ਕੇ ਗਈ ਹੈ। ਇੱਕ ਹੀ ਐਂਬੂਲੈਂਸ ਵਿੱਚ? ਮੈਂ ਹੈਰਾਨਗੀ ਨਾਲ ਪੁੱਛਿਆ। ਜੀ ਹਾਂ, ਪੂਰੇ 20 ਤੇ ਇੱਕ ਕੁਟੀਨ ਤੋਂ ਯਾਨੀ ਕੁਆਰਨਟਾਈਨ ਲੈ ਕੇ ਗਏ। ਹਾਏ, ਉਹ ਹੁਣ ਕਦੇ ਵੀ ਮੁੜ ਕੇ ਨਹੀਂ ਆਉਣਗੇ। ਪੁੱਛਣ ਤੇ ਮੈਨੂੰ ਪਤਾ ਲੱਗਾ ਕਿ ਭਾਗਵ ਰਾਤ ਦੇ 3 ਵਜੇ ਉੱਠਦਾ, ਅੱਧਾ ਪਾ ਸ਼ਰਾਬ ਚੜਾ ਲੈਂਦਾ, ਫਿਰ ਹੁਕਮਾਂ ਦੇ ਮੁਤਾਬਕ ਗਲੀਆਂ ਤੇ ਨਾਲੀਆਂ ਵਿੱਚ ਚੂਨਾ ਖਿਲਾਰਨਾ ਸ਼ੁਰੂ ਕਰ ਦਿੰਦਾ ਤਾਂ ਕਿ ਕੀਟਾਣੂ ਨਾ ਫੈਲ ਸਕਣ। ਭਾਗਵ ਨੇ ਮੈਨੂੰ ਦੱਸਿਆ ਕਿ ਉਸ ਦੇ 3 ਵਜੇ ਉੱਠਣ ਦਾ ਇਹ ਮਕਸਦ ਵੀ ਹੈ ਕਿ ਬਾਜ਼ਾਰ ਵਿੱਚ ਪਈਆਂ ਹੋਈਆਂ ਲਾਸ਼ਾਂ ਨੂੰ ਇਕੱਠਾ ਕਰੇ ਤੇ ਜਿਹੜੇ ਮੁਹੱਲੇ ਵਿੱਚ ਕੰਮ ਕਰਦਾ ਉੱਥੋਂ ਦੇ ਲੋਕਾਂ ਦੇ ਨਿੱਕੇ ਮੋਟੇ ਕੰਮ ਕਰ ਦੇਵੇ ਜੋ ਬਿਮਾਰੀ ਦੇ ਖੌਫ ਕਰਕੇ ਬਾਹਰ ਨਹੀਂ ਨਿਕਲਦੇ। ਭਾਗਵ ਤਾਂ ਬਿਮਾਰੀ ਤੋਂ ਜ਼ਰਾ ਵੀ ਨਹੀਂ ਸੀ ਡਰਦਾ। ਉਸ ਦਾ ਵਿਚਾਰ ਸੀ ਕਿ ਜੇ ਮੌਤ ਆਈ ਹੀ ਹੋਈ ਹੈ ਤਾਂ ਜਿੱਥੇ ਮਰਜ਼ੀ ਚਲਾ ਜਾਏ, ਬਚ ਨਹੀਂ ਸਕਦਾ। ਉਹਨੀਂ ਦਿਨੀਂ ਜਦੋਂ ਕੋਈ ਕਿਸੇ ਦੇ ਨੇੜੇ ਨਹੀਂ ਸੀ ਲੱਗਦਾ, ਭਾਗਵ ਮੂੰਹ ਤੇ ਸਿਰ ਤੇ ਮੜਾਸਾ ਬੰਨ੍ਹੀ ਬੜੀ ਲਗਨ ਨਾਲ ਲੋਕਾਂ ਦੀ ਸੇਵਾ ਵਿੱਚ ਲੱਗਾ ਰਹਿੰਦਾ। ਭਾਵੇਂ ਉਹਦੀ ਆਪਣੀ ਜਾਣਕਾਰੀ ਵੀ ਬਿਲਕੁਲ ਸੀਮਤ ਸੀ, ਫਿਰ ਵੀ ਉਹ ਆਪਣੇ ਤਜਰਬੇ ਦੇ ਆਧਾਰ ਤੇ ਲੋਕਾਂ ਨੂੰ ਬਿਮਾਰੀ ਤੋਂ ਬਚਣ ਦੇ ਤਰੀਕੇ ਦੱਸਦਾ ਰਹਿੰਦਾ। ਇੱਕ ਦਿਨ ਮੈਂ ਵੇਖਿਆ ਉਹ ਲੋਕਾਂ ਨੂੰ ਰੱਜ ਕੇ ਸ਼ਰਾਬ ਪੀਣ ਦੀ ਸਲਾਹ ਵੀ ਦੇ ਰਿਹਾ ਸੀ। ਉਸ ਦਿਨ ਉਹ ਮੇਰੇ ਕੋਲ ਆਇਆ ਤਾਂ ਮੈਂ ਉਹਨੂੰ ਪੁੱਛਿਆ, ਭਾਗਵ, ਤੈਨੂੰ ਪਲੇਗ ਤੋਂ ਵੀ ਡਰ ਨਹੀਂ ਲੱਗਦਾ? ਉਹ ਨਹੀਂ ਬਾਬੂ ਜੀ, ਬਿਨਾਂ ਆਈ ਤੋਂ ਤਾਂ ਵਾਲ ਵੀ ਵਿੰਗਾ ਨਹੀਂ ਹੋਣਾ। ਤੁਸੀਂ ਤਾਂ ਇੰਨੇ ਵੱਡੇ ਹਕੀਮ ਹੋ, ਤੁਹਾਡੇ ਹੱਥੋਂ ਹਜ਼ਾਰਾਂ ਰਾਜ਼ੀ ਹੋਏ ਨੇ, ਪਰ ਜਦੋਂ ਮੇਰੀ ਵਾਰੀ ਆਈ ਗਈ ਨਾ ਤਾਂ ਤੁਹਾਡੇ ਦਵਾ ਦਾਰੂ ਨੇ ਵੀ ਕੋਈ ਅਸਰ ਨਹੀਂ ਕਰਨਾ। ਹਾਂ ਬਾਬੂ ਜੀ, ਗੁੱਸਾ ਨਾ ਕਰਿਓ, ਮੈਂ ਸੱਚੀ ਸੱਚੀ ਤੇ ਸਾਫ਼-ਸਾਫ਼ ਗੱਲ ਆਖ ਰਿਹਾ। ਤੇ ਫਿਰ ਗੱਲ ਦੀ ਦਿਸ਼ਾ ਬਦਲਦਿਆਂ ਹੋਇਆਂ ਬੋਲਿਆ, ਕੋਈ ਕੁਆਰੰਟੀਨ ਦੀ ਗੱਲ ਕਰੋ ਬਾਬੂ ਜੀ, ਕੁਆਰੰਟੀਨ ਦੀ। ਉੱਥੇ ਕੁਆਰੰਟਾਈਨ ਵਿੱਚ ਹਜ਼ਾਰਾਂ ਮਰੀਜ਼ ਆ ਗਏ ਨੇ, ਜਿੱਥੋਂ ਤੱਕ ਹੋ ਸਕੇ ਅਸੀਂ ਉਹਨਾਂ ਦਾ ਇਲਾਜ ਕਰਦੇ ਹਾਂ, ਪਰ ਕਦੋਂ ਤੱਕ? ਮੇਰੇ ਨਾਲ ਕੰਮ ਕਰਨ ਵਾਲੇ ਵੀ ਬਹੁਤਾ ਚਿਰ ਉਹਨਾਂ ਵਿੱਚ ਰਹਿਣ ਤੋਂ ਘਬਰਾਉਂਦੇ ਹਨ, ਡਰ ਨਾਲ ਉਹਨਾਂ ਦੇ ਸੰਘ ਸੁੱਕੇ ਰਹਿੰਦੇ ਨੇ। ਤੇ ਕੋਈ ਤੇਰੇ ਵਾਂਗ ਮਰੀਜ਼ ਦੇ ਮੂੰਹ ਨਾਲ ਮੂੰਹ ਹੀ ਨਹੀਂ ਜਾ ਲਾਉਂਦਾ, ਨਾ ਕੋਈ ਤੇਰੇ ਵਾਂਗ ਇੰਨੀ ਜਾਨ ਹੀ ਮਾਰਦਾ। ਭਾਗਵਾ, ਰੱਬ ਤੇਰਾ ਭਲਾ ਕਰੇ ਜਿਹੜਾ ਮਨੁੱਖ ਮਾਤਰ ਦੀ ਇਸ ਤਰ੍ਹਾਂ ਸੇਵਾ ਕਰਦਾ। ਭਾਗਵ ਨੇ ਸਿਰ ਨਿਵਾ ਲਿਆ ਤੇ ਮੜਾਸੇ ਦੇ ਇੱਕ ਪੱਲੇ ਨੂੰ ਮੂੰਹ ਤੋਂ ਪਾਸੇ ਕਰਕੇ ਸ਼ਰਾਬ ਦੇ ਅਸਰ ਨਾਲ ਲਾਲ ਹੋਏ ਚਿਹਰੇ ਨੂੰ ਦਿਖਾਉਂਦਿਆਂ ਬੋਲਿਆ, ਬਾਬੂ ਜੀ, ਮੈਂ ਕਾਹਦੇ ਜੋਗਾ, ਮੈਥੋਂ ਕਿਸੇ ਦਾ ਭਲਾ ਹੋ ਜਾਏ, ਮੇਰਾ ਇਹ ਨਿਕੰਮਾ ਸਰੀਰ ਕਿਸੇ ਦੇ ਕੰਮ ਆ ਜਾਏ, ਇਸ ਤੋਂ ਵੱਧ ਖੁਸ਼ਕਿਸਮਤੀ ਮੇਰੀ ਕੀ ਹੋ ਸਕਦੀ ਹੈ। ਬਾਬੂ ਜੀ, ਵੱਡੇ ਪਾਦਰੀ ਲਾਬੇ, ਯਾਨੀ ਰੈਵਰੈਂਡ ਮੌਤ ਲਾਬੇ, ਜਿਹੜਾ ਸਾਡੇ ਮੁਹੱਲਿਆਂ ਵਿੱਚ ਪ੍ਰਚਾਰ ਲਈ ਆਉਂਦੇ ਰਹਿੰਦੇ, ਕਹਿੰਦੇ ਆ ਕਿ ਈਸ਼ਵਰ ਯੀਸ਼ੂ ਮਸੀਹ ਇਹ ਸਿਖਾਉਂਦੇ ਨੇ ਕਿ ਬਿਮਾਰ ਦੀ ਮਦਦ ਲਈ ਆਪਣੀ ਜਾਨ ਤੱਕ ਲਾ ਦਿਓ। ਮੈਂ ਇਹ ਗੱਲ ਮੰਨਦਾ। ਮੈਂ ਭਾਗਵ ਦੀ ਕਿਸਮਤ ਨੂੰ ਸਲਾਹੁਣਾ ਚਾਹਿਆ, ਪਰ ਭਾਵਨਾਵਾਂ ਦੇ ਬੋਝ ਕਾਰਨ ਰੁਕਿਆ। ਉਸ ਦੀ ਨੇਕ ਤੇ ਸਾਰਥਕ ਜ਼ਿੰਦਗੀ ਵੇਖ ਕੇ ਮੇਰੇ ਮਨ ਵਿੱਚ ਇੱਕ ਤਰ੍ਹਾਂ ਦੀ ਈਰਖਾ ਪੈਦਾ ਹੋ ਗਈ। ਮੈਂ ਫੈਸਲਾ ਕੀਤਾ ਕਿ ਅੱਜ ਤੋਂ ਮੈਂ ਕੁਆਰੰਟਾਈਨ ਵਿੱਚ ਪੂਰੀ ਕੋਸ਼ਿਸ਼ ਕਰਕੇ ਵੱਧ ਤੋਂ ਵੱਧ ਮਰੀਜ਼ਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਾਂਗਾ, ਉਹਨਾਂ ਨੂੰ ਠੀਕ ਕਰਨ ਵਿੱਚ ਆਪਣੀ ਜਾਨ ਤੱਕ ਲਾ ਦਿਆਂਗਾ। ਪਰ ਕਹਿਣ ਤੇ ਕਰਨ ਵਿੱਚ ਬਹੁਤ ਫਰਕ ਹੁੰਦਾ ਹੈ। ਕੁਆਰੰਟਾਈਨ ਵਿੱਚ ਪਹੁੰਚ ਕੇ ਜਦੋਂ ਮੈਂ ਮਰੀਜ਼ਾਂ ਦੀ ਬੁਰੀ ਦਸ਼ਾ ਵੇਖੀ ਤੇ ਉਹਨਾਂ ਦੇ ਮੂੰਹ ਚੋਂ ਨਿਕਲਣ ਵਾਲੀ ਸੜੀ ਬਦਬੂ ਮੇਰੇ ਨੱਕ ਤੱਕ ਪਹੁੰਚੀ, ਤਾਂ ਮੇਰੀ ਰੂਹ ਕੰਬ ਗਈ ਤੇ ਭਾਗਵ ਵਾਂਗ ਕੰਮ ਕਰਨ ਦੀ ਹਿੰਮਤ ਨਾ ਕਰ ਸਕਿਆ। ਫਿਰ ਵੀ ਉਸ ਦਿਨ ਭਾਗਵ ਨੂੰ ਨਾਲ ਲੈ ਕੇ ਮੈਂ ਕੁਆਰੰਟਾਈਨ ਵਿੱਚ ਬਹੁਤ ਕੰਮ ਕੀਤਾ। ਜਿਹੜਾ ਕੰਮ ਮਰੀਜ਼ ਦੇ ਬਹੁਤ ਨੇੜੇ ਰਹਿ ਕੇ ਹੋਣ ਵਾਲਾ ਸੀ, ਉਹ ਮੈਂ ਭਾਗਵ ਤੋਂ ਕਰਵਾਇਆ ਤੇ ਉਸਨੇ ਖੁਸ਼ੀ ਨਾਲ ਕੀਤਾ। ਮੈਂ ਮਰੀਜ਼ਾਂ ਤੋਂ ਦੂਰ ਦੂਰ ਹੀ ਰਿਹਾ, ਕਿਉਂਕਿ ਮੈਂ ਮੌਤ ਤੋਂ ਬਹੁਤ ਡਰਦਾ ਸਾਂ ਤੇ ਉਸ ਤੋਂ ਜ਼ਿਆਦਾ ਕੁਆਰੰਟਾਈਨ ਤੋਂ। ਪਰ ਕੀ ਭਾਗਵ ਮੌਤ ਤੋਂ ਕੁਆਰੰਟਾਈਨ ਦੋਵਾਂ ਤੋਂ ਉੱਪਰ ਸੀ? ਉਸ ਦਿਨ ਕੁਆਰੰਟਾਈਨ ਵਿੱਚ 400 ਦੇ ਕਰੀਬ ਮਰੀਜ਼ ਦਾਖਲ ਹੋਏ ਤੇ ਲਗਭਗ 250 ਮਰ ਗਏ।
ਇਹ ਭਾਗਵ ਦੀ ਜਾਂਬਾਜ਼ੀ ਦਾ ਹੀ ਨਤੀਜਾ ਸੀ ਕਿ ਮੈਂ ਬਹੁਤ ਸਾਰੇ ਮਰੀਜ਼ਾਂ ਨੂੰ ਠੀਕ ਕਰ ਸਕਿਆ। ਮਰੀਜ਼ਾਂ ਦੀ ਸਿਹਤ ਦੇ ਸੁਧਾਰ ਦੀ ਤਾਜ਼ਾ ਜਾਣਕਾਰੀ ਬਾਰੇ ਗ੍ਰਾਫ ਚੀਫ ਮੈਡੀਕਲ ਅਫਸਰ ਦੇ ਕਮਰੇ ਵਿੱਚ ਟੰਗਿਆ ਹੁੰਦਾ ਸੀ। ਉਸ ਵਿੱਚ ਮੇਰੀ ਨਿਗਰਾਨੀ ਵਿੱਚ ਰਾਜ਼ੀ ਹੋ ਰਹੇ ਮਰੀਜ਼ਾਂ ਦੀ ਔਸਤ ਵਾਲੀ ਲਕੀਰ ਸਭ ਤੋਂ ਉੱਪਰ ਜਾਂਦੀ ਨਜ਼ਰ ਆਉਂਦੀ ਸੀ। ਮੈਂ ਰੋਜ਼ ਕਿਸੇ ਨਾ ਕਿਸੇ ਬਹਾਨੇ ਉਸ ਕਮਰੇ ਵੱਲ ਚਲਾ ਜਾਂਦਾ ਤੇ ਉਸ ਲਕੀਰ ਨੂੰ 100% ਵੱਲ ਉੱਪਰ ਨੂੰ ਵਧਦਿਆਂ ਵੇਖ ਕੇ ਬਹੁਤ ਖੁਸ਼ ਹੁੰਦਾ। ਇੱਕ ਦਿਨ ਮੈਂ ਲੋੜ ਤੋਂ ਵਧੇਰੀ ਬਰਾਂਡੀ ਪੀ ਲਈ ਸੀ। ਮੇਰਾ ਦਿਲ ਧੱਕ ਧੱਕ ਕਰਨ ਲੱਗ ਪਿਆ। ਨਬਜ਼ ਘੋੜੇ ਵਾਂਗ ਦੌੜਨ ਲੱਗ ਪਈ ਤੇ ਮੈਂ ਵੀ ਇੱਕ ਜਨੂਨੀ ਵਾਂਗ ਇੱਧਰ ਉੱਧਰ ਭੱਜਣ ਲੱਗਾ। ਮੈਨੂੰ ਸ਼ੱਕ ਪੈਣ ਲੱਗਾ ਕਿ ਪਲੇਗ ਦੇ ਜਰਾਸੀਮਾਂ ਨੇ ਮੇਰੇ ਤੇ ਅਸਰ ਕਰ ਦਿੱਤਾ ਤੇ ਜਲਦੀ ਹੀ ਮੇਰੇ ਗਲੇ ਜਾਂ ਚੱਡਿਆਂ ਵਿੱਚ ਗਿਲਟੀਆਂ ਨਿਕਲ ਆਉਣਗੀਆਂ। ਮੈਂ ਇੱਕਦਮ ਹੈਰਾਨ ਤੇ ਪਰੇਸ਼ਾਨ ਹੋ ਗਿਆ। ਉਸ ਦਿਨ ਮੈਂ ਕੁਆਰਨਟਾਈਨ ਚੋਂ ਭੱਜ ਜਾਣਾ ਚਾਹਿਆ। ਜਿੰਨਾ ਚਿਰ ਵੀ ਮੈਂ ਉੱਥੇ ਰਿਹਾ, ਡਰ ਨਾਲ ਕੰਬਦਾ ਰਿਹਾ। ਉਸ ਦਿਨ ਭਾਗਵ ਨੂੰ ਮਿਲਣ ਦਾ ਇਤਫਾਕ ਸਿਰਫ ਦੋ ਵਾਰੀ ਹੋਇਆ। ਦੁਪਹਿਰ ਵੇਲੇ ਉਸ ਨੂੰ ਇੱਕ ਮਰੀਜ਼ ਨੂੰ ਜੱਫੀ ਪਾਈ ਵੇਖਿਆ। ਉਹ ਬੜੇ ਪਿਆਰ ਨਾਲ ਉਸ ਦੇ ਹੱਥਾਂ ਨੂੰ ਪਲੋਸ ਰਿਹਾ ਸੀ। ਮਰੀਜ਼ ਵਿੱਚ ਜਿੰਨੀ ਵੀ ਤਾਕਤ ਸੀ ਇਕੱਠੀ ਕਰਕੇ ਉਸਨੇ ਕਿਹਾ, ਭਾਈ, ਅੱਲਾ ਹੀ ਮਾਲਕ ਹੈ, ਇਸ ਥਾਂ ਤੇ ਤਾਂ ਰੱਬ ਵੈਰੀ ਦੁਸ਼ਮਣ ਨੂੰ ਵੀ ਨਾ ਲਿਆਵੇ। ਮੇਰੀਆਂ ਦੋ ਕੁੜੀਆਂ। ਭਾਗਵ ਨੇ ਉਸ ਦੀ ਗੱਲ ਨੂੰ ਕੱਟਦਿਆਂ ਹੋਇਆਂ ਕਿਹਾ, ਈਸ਼ਵਰ ਯਸ਼ੂ ਮਸੀਹ ਦਾ ਸ਼ੁਕਰ ਕਰ ਭਰਾ, ਤੂੰ ਤਾਂ ਚੰਗਾ ਭਲਾ ਲੱਗਣ ਡਿਆ ਏਂ। ਹਾਂ ਭਾਈ, ਕਿਰਪਾ ਹੈ ਉੱਪਰ ਵਾਲੇ ਦੀ, ਪਹਿਲਾਂ ਤੋਂ ਕੋਈ ਠੀਕ ਹੀ ਹਾਂ। ਜੇ ਮੈਂ ਕੁਆਰਨਟਾਈਨ। ਅਜੇ ਸ਼ਬਦ ਉਹਦੇ ਮੂੰਹ ਵਿੱਚ ਹੀ ਸੀ ਕਿ ਉਸ ਦੀਆਂ ਨਸਾਂ ਖਿੱਚੀਆਂ ਗਈਆਂ। ਉਸ ਦੇ ਮੂੰਹ ਵਿੱਚੋਂ ਝੱਗ ਜਿਹੀ ਨਿਕਲੀ, ਅੱਖਾਂ ਪਥਰਾ ਗਈਆਂ, ਕਈ ਝਟਕੇ ਲੱਗੇ ਤੇ ਉਹ ਮਰੀਜ਼ ਜੋ ਇੱਕ ਪਲ ਪਹਿਲਾਂ ਸਾਰਿਆਂ ਨੂੰ ਤੇ ਖਾਸ ਕਰਕੇ ਆਪਣੇ ਆਪ ਨੂੰ ਚੰਗਾ ਦਿਸ ਰਿਹਾ ਸੀ, ਹਮੇਸ਼ਾ ਵਾਸਤੇ ਖਾਮੋਸ਼ ਹੋ ਗਿਆ। ਭਾਗਵ ਉਸ ਦੀ ਮੌਤ ਤੇ ਖੂਨ ਦੇ ਪਰ ਨਾ ਦਿਸਣ ਵਾਲੇ ਅੱਥਰੂ ਵਗਾਉਣ ਲੱਗ ਪਿਆ। ਤੇ ਹੋਰ ਕੌਣ ਰੋਂਦਾ ਉਸ ਦੀ ਮੌਤ ਤੇ ਇੱਥੇ? ਕੋਈ ਇਸ ਦਾ ਆਪਣਾ ਹੁੰਦਾ ਤਾਂ ਆਪਣੇ ਦਰਦੀਲੇ ਰੁਦਨ ਨਾਲ ਜ਼ਮੀਨ ਅਸਮਾਨ ਪਾੜ ਕੇ ਰੱਖ ਦਿੰਦਾ। ਇੱਕ ਭਾਗਵ ਹੀ ਸੀ ਜੋ ਸਭ ਦਾ ਰਿਸ਼ਤੇਦਾਰ ਸੀ, ਸਾਰਿਆਂ ਵਾਸਤੇ ਉਸ ਦੇ ਦਿਲ ਵਿੱਚ ਦਰਦ ਸੀ, ਉਹ ਸਾਰਿਆਂ ਲਈ ਰੋਂਦਾ ਸੀ। ਇੱਕ ਦਿਨ ਉਸਨੇ ਆਪਣੇ ਪ੍ਰਭੂ ਯਿਸੂ ਮਸੀਹ ਦੇ ਸਨਮੁਖ ਬੜੀ ਨਿਮਰਤਾ ਨਾਲ ਆਪਣੇ ਆਪ ਨੂੰ ਪੇਸ਼ ਵੀ ਕੀਤਾ ਕਿ ਸਾਰੀ ਮਨੁੱਖ ਜਾਤੀ ਦੇ ਗੁਨਾਹਾਂ ਦੇ ਬਦਲੇ ਤੂੰ ਸਿਰਫ ਮੈਨੂੰ ਹੀ ਸਜ਼ਾ ਦੇ। ਉਸੇ ਦਿਨ ਸ਼ਾਮ ਜਿਹੀ ਨੂੰ ਭਾਗਵ ਭੱਜਾ ਭੱਜਾ ਮੇਰੇ ਕੋਲ ਆਇਆ। ਉਹਨੂੰ ਸਾਹ ਚੜ੍ਹਿਆ ਹੋਇਆ ਸੀ ਤੇ ਉਹ ਬੜੀ ਦਰਦਨਾਕ ਆਵਾਜ਼ ਵਿੱਚ ਕਰਾਹ ਰਿਹਾ ਸੀ। ਉਹ ਬੋਲਿਆ, ਬਾਬੂ ਜੀ, ਇਹ ਕਟੀਨ ਤਾਂ ਨਰਕ ਹੈ, ਨਰਕ। ਪਾਦਰੀ ਲਾਭੇ ਨਰਕ ਦਾ ਇਹੋ ਜਿਹਾ ਨਕਸ਼ਾ ਹੀ ਖਿੱਚਿਆ ਕਰਦਾ ਸੀ। ਮੈਂ ਕਿਹਾ, ਹਾਂ ਭਾਈ, ਇਹ ਨਰਕ ਤੋਂ ਵੀ ਵੱਧ ਹੈ। ਮੈਂ ਤਾਂ ਇੱਥੋਂ ਭੱਜ ਨਿਕਲਣ ਦੀ ਤਰਕੀਬ ਸੋਚ ਰਿਹਾ। ਮੇਰੀ ਤਬੀਅਤ ਅੱਜ ਬਹੁਤ ਖਰਾਬ ਹੈ। ਬਾਬੂ ਜੀ, ਇਸ ਤੋਂ ਜ਼ਿਆਦਾ ਹੋਰ ਕੀ ਗੱਲ ਹੋ ਸਕਦੀ ਹੈ? ਅੱਜ ਇੱਕ ਮਰੀਜ਼ ਬਿਮਾਰੀ ਦੇ ਡਰ ਨਾਲ ਬੇਹੋਸ਼ ਹੋ ਗਿਆ।
ਕਿਸੇ ਨੇ ਉਹਨੂੰ ਮੁਰਦਾ ਸਮਝ ਕੇ ਲਾਸ਼ਾਂ ਦੇ ਢੇਰ ਤੇ ਜਾ ਸੁੱਟਿਆ। ਜਦੋਂ ਪੈਟਰੋਲ ਛਿੜਕ ਕੇ ਲਾਸ਼ਾਂ ਨੂੰ ਅੱਗ ਲਾਈ ਗਈ ਤਾਂ ਮੈਂ ਉਸ ਨੂੰ ਅੱਗ ਵਿੱਚ ਹੱਥ ਪੈਰ ਮਾਰਦਿਆਂ ਵੇਖਿਆ। ਮੈਂ ਭੱਜ ਕੇ ਉਹਨੂੰ ਚੁੱਕ ਲਿਆਇਆ। ਬਾਬੂ ਜੀ, ਉਹ ਬੁਰੀ ਤਰ੍ਹਾਂ ਝੁਲਸਿਆ ਗਿਆ ਸੀ। ਉਹਨੂੰ ਬਚਾਉਂਦਿਆਂ ਬਚਾਉਂਦਿਆਂ ਆ ਮੇਰਾ ਨਾ ਸੱਜਾ ਡੋਲਾ ਬਿਲਕੁਲ ਸੜ ਗਿਆ। ਮੈਂ ਭਾਗਵ ਦਾ ਡੋਲਾ ਵੇਖਿਆ, ਉਸ ਤੋਂ ਪੀਲੀ ਪੀਲੀ ਚਰਬੀ ਨਜ਼ਰ ਆ ਰਹੀ ਸੀ। ਮੈਂ ਉਸ ਨੂੰ ਵੇਖਦਿਆਂ ਹੀ ਘਬਰਾ ਗਿਆ। ਮੈਂ ਪੁੱਛਿਆ, ਉਹ ਆਦਮੀ ਬਚ ਗਿਆ ਫਿਰ? ਬਾਬੂ ਜੀ, ਉਹ ਕੋਈ ਬਹੁਤ ਸ਼ਰੀਫ ਆਦਮੀ ਸੀ, ਜਿਸ ਦੀ ਨੇਕੀ ਤੇ ਸ਼ਰੀਫੀ ਯਾਨੀ ਸ਼ਰਾਫਤ ਤੋਂ ਦੁਨੀਆ ਕੋਈ ਫਾਇਦਾ ਨਾ ਉਠਾ ਸਕੀ। ਅੱਤ ਦੀ ਪੀੜ ਤੇ ਤਕਲੀਫ ਵਾਲੀ ਹਾਲਤ ਵਿੱਚ ਵੀ ਉਸਨੇ ਆਪਣਾ ਝੁਲਸਿਆ ਹੋਇਆ ਚਿਹਰਾ ਉੱਪਰ ਚੁੱਕਿਆ ਤੇ ਆਪਣੀਆਂ ਮਰੀਅਲ ਜਿਹੀਆਂ ਅੱਖਾਂ ਨਾਲ ਮੇਰੀਆਂ ਅੱਖਾਂ ਵਿੱਚ ਦੇਖਦਿਆਂ ਉਸਨੇ ਮੇਰਾ ਧੰਨਵਾਦ ਕੀਤਾ। ਤੇ ਬਾਪੂ ਜੀ, ਭਾਗਵ ਨੇ ਆਪਣੀ ਗੱਲ ਦੀ ਲੜੀ ਨੂੰ ਜੋੜਦਿਆਂ ਹੋਇਆਂ ਕਿਹਾ, ਕੁਝ ਚਿਰ ਪਿੱਛੋਂ ਉਹ ਇੰਨਾ ਤੜਫਿਆ, ਇੰਨਾ ਤੜਫਿਆ ਕਿ ਅੱਜ ਤੱਕ ਮੈਂ ਕਿਸੇ ਮਰੀਜ਼ ਨੂੰ ਇੰਨੀ ਜਾਨ ਤੋੜਦਿਆਂ ਨਹੀਂ ਵੇਖਿਆ ਹੋਣਾ, ਤੇ ਫਿਰ ਉਹ ਮਰ ਗਿਆ। ਉਹਨੂੰ ਬਚਾ ਕੇ ਸਗੋਂ ਮੈਂ ਬਹੁਤਾ ਦੁੱਖ ਦੇਣ ਲਈ ਹੀ ਜਿਉਂਦਾ ਰੱਖਿਆ ਤੇ ਫਿਰ ਬਚਾ ਵੀ ਨਾ ਸਕਿਆ। ਹੁਣੇ ਇਹਨਾਂ ਸੜੇ ਡੋਲਿਆਂ ਨਾਲ ਮੈਂ ਫੇਰ ਉਹਨੂੰ ਉਸੇ ਢੇਰ ਤੇ ਸੁੱਟ ਆਇਆ। ਇਸ ਪਿੱਛੋਂ ਕੋਈ ਦੇਰ ਭਾਗਵ ਬੋਲ ਨਾ ਸਕਿਆ। ਪੀੜ ਤੇ ਚੀਸਾਂ ਦੇ ਵਿੱਚੋਂ ਹੀ ਠਹਿਰ ਠਹਿਰ ਕੇ ਬੋਲਿਆ, ਤੁਸੀਂ ਸਮਝਦੇ ਹੋ ਉਹਨੂੰ ਕਿਹੜੀ ਬਿਮਾਰੀ ਨੇ ਮਾਰਿਆ? ਪਲੇਗ ਨੇ ਨਹੀਂ, ਕੁਟੀਨ ਨੇ, ਕੁਟੀਨ ਨੇ। ਉਸ ਵੇਲੇ ਤਾਂ ਮਰਿਆਂ ਤੇ ਮਰਦਿਆਂ ਦਾ ਖਿਆਲ ਇਸ ਬੇਹੱਦ ਕਹਿਰ ਤੇ ਦੁੱਖ ਦੇ ਚੱਕਰ ਵਿੱਚ ਫਸੇ ਲੋਕਾਂ ਨੂੰ ਕਿਸੇ ਹੱਦ ਤੱਕ ਤਸੱਲੀ ਹੀ ਦਿੰਦਾ ਸੀ। ਉਹਨਾਂ ਸਰਾਫ ਗ੍ਰਸਤ ਜੀਆਂ ਦੀਆਂ ਅਸਮਾਨ ਚੀਰ ਦੇਣ ਵਾਲੀਆਂ ਚੀਕਾਂ ਪੂਰੀ ਰਾਤ ਕੰਨਾਂ ਵਿੱਚ ਗੂੰਜਦੀਆਂ ਰਹਿੰਦੀਆਂ ਸਨ। ਮਾਵਾਂ ਦੇ ਹੌਂਕੇ ਤੇ ਵਿਰਲਾਪ, ਭੈਣਾਂ ਦੀਆਂ ਚੀਕਾਂ, ਪਤਨੀਆਂ ਦਾ ਮਾਤਮ ਤੇ ਬੱਚਿਆਂ ਦੇ ਚੀਕ ਚਿਹਾੜੇ ਵਾਲੇ ਉਸ ਸ਼ਹਿਰ ਦੇ ਮਾਹੌਲ ਵਿੱਚ ਅੱਧੀ ਰਾਤ ਵੇਲੇ ਉੱਲੂ ਵੀ ਬੋਲਣੋਂ ਝੱਕਦੇ ਸਨ। ਉੱਥੇ ਇੱਕ ਭਿਆਨਕ ਦ੍ਰਿਸ਼ ਪੈਦਾ ਹੋ ਜਾਂਦਾ ਸੀ। ਅਜਿਹੇ ਵੇਲੇ ਜਦ ਸਹੀ ਸਲਾਮਤ ਲੋਕਾਂ ਦੇ ਮਨਾਂ ਤੇ ਮਨਾਂ ਮੂੰਹੀਂ ਬੋਝ ਰਹਿੰਦਾ ਸੀ, ਤਾਂ ਉਹਨਾਂ ਲੋਕਾਂ ਦਾ ਕੀ ਹਾਲ ਹੁੰਦਾ ਹੋਵੇਗਾ ਜਿਹੜੇ ਘਰਾਂ ਵਿੱਚ ਬਿਮਾਰ ਪਏ ਸੀ ਤੇ ਜਿਨ੍ਹਾਂ ਨੂੰ ਪੀਲੀਏ ਦੇ ਕਿਸੇ ਮਰੀਜ਼ ਵਾਂਗ ਦਰਵਾਜ਼ਿਆਂ ਅਤੇ ਕੰਧਾਂ ਤੋਂ ਵੀ ਮਾਯੂਸੀ ਦੀ ਪੀਲੀ ਝਲਕ ਸਤਾਉਂਦੀ ਸੀ, ਤੇ ਫਿਰ ਕੁਆਰੰਟਾਈਨ ਵਾਲੇ ਮਰੀਜ਼ ਜਿਨ੍ਹਾਂ ਨੂੰ ਮਾਯੂਸੀ ਦੀ ਹੱਦ ਤੋਂ ਪਾਰ ਯਮਰਾਜ ਸਾਖਿਆਤ ਦਿਖਾਈ ਦੇ ਰਿਹਾ ਹੁੰਦਾ ਸੀ। ਉਹ ਜ਼ਿੰਦਗੀ ਨਾਲ ਇਸ ਤਰ੍ਹਾਂ ਚੁੰਬੜੇ ਹੋਏ ਸਨ ਜਿਵੇਂ ਕਿਸੇ ਤੂਫਾਨ ਵਿੱਚ ਕੋਈ ਕਿਸੇ ਬਿਰਖ ਦੀ ਟੀਸੀ ਨਾਲ ਚੰਬੜਿਆ ਹੋਇਆ ਹੋਵੇ ਤੇ ਪਾਣੀ ਦੀਆਂ ਤੇਜ਼ ਲਹਿਰਾਂ ਉੱਪਰ ਵੱਲ ਚੜ੍ਹਦੀਆਂ ਹੋਈਆਂ ਉਸ ਚੋਟੀ ਨੂੰ ਵੀ ਡੁਬੋ ਦੇਣਾ ਚਾਹੁੰਦੀਆਂ ਹੋਣ। ਉਸ ਦਿਨ ਬਿਮਾਰੀ ਦੇ ਵਹਿਮ ਕਰਕੇ ਮੈਂ ਕੁਆਰੰਟਾਈਨ ਵੀ ਨਾ ਗਿਆ। ਕਿਸੇ ਜ਼ਰੂਰੀ ਕੰਮ ਦਾ ਬਹਾਨਾ ਬਣਾ ਦਿੱਤਾ। ਭਾਵੇਂ ਮੇਰੇ ਦਿਮਾਗ ਵਿੱਚ ਸਖਤ ਝੁੰਝਲਾਹਟ ਰਹੀ, ਕਿਉਂਕਿ ਇਹ ਬਹੁਤ ਸੰਭਵ ਸੀ ਕਿ ਮੇਰੀ ਮਦਦ ਨਾਲ ਕਿਸੇ ਮਰੀਜ਼ ਨੂੰ ਫਾਇਦਾ ਪਹੁੰਚ ਜਾਂਦਾ, ਪਰ ਜਿਹੜਾ ਖੌਫ ਮੇਰੇ ਦਿਲ ਦਿਮਾਗ ਤੇ ਸਵਾਰ ਸੀ ਉਸਨੇ ਆਪਣੇ ਸੰਗਲ ਨਾਲ ਮੇਰੇ ਪੈਰ ਜਕੜੀ ਰੱਖੇ। ਸ਼ਾਮ ਨੂੰ ਸੌਣ ਵੇਲੇ ਮੈਨੂੰ ਖਬਰ ਮਿਲੀ ਕਿ ਅੱਜ ਸ਼ਾਮ ਕੁਆਰੰਟਾਈਨ ਵਿੱਚ 500 ਦੇ ਕਰੀਬ ਨਵੇਂ ਮਰੀਜ਼ ਪਹੁੰਚੇ ਹਨ।
ਅਜੇ ਮੈਂ ਪੇਟ ਨੂੰ ਸਾੜ ਸੁੱਟਣ ਵਾਲੀ ਗਰਮ ਕੌਫੀ ਪੀ ਕੇ ਸੌਣ ਹੀ ਲੱਗਾ ਸੀ ਕਿ ਭਾਗਵ ਦੀ ਆਵਾਜ਼ ਆਈ। ਨੌਕਰ ਨੇ ਦਰਵਾਜ਼ਾ ਖੋਲ੍ਹਿਆ ਤਾਂ ਸਾਹੋ ਸਾਹੀ ਹੋਇਆ ਭਾਗਵ ਅੰਦਰ ਆਇਆ ਤੇ ਬੋਲਿਆ, ਬਾਬੂ ਜੀ, ਬਾਬੂ ਜੀ, ਮੇਰੀ ਘਰਵਾਲੀ ਬਿਮਾਰ ਹੋ ਗਈ, ਉਹਦੇ ਗਲੇ ਵਿੱਚ ਗਿਲਟੀਆਂ ਨਿਕਲ ਆਈਆਂ ਨੇ। ਭਗਵਾਨ ਦਾ ਵਾਸਤਾ ਜੇ ਉਹਨੂੰ ਬਚਾ ਲਓ, ਸਾਡਾ 1.5 ਸਾਲ ਦਾ ਬੱਚਾ ਉਹਦਾ ਦੁੱਧ ਪੀਂਦਾ, ਉਹ ਵੀ ਮਰ ਜਾਊਗਾ। ਹਮਦਰਦੀ ਦੀ ਥਾਂ ਮੈਂ ਗੁੱਸੇ ਨਾਲ ਕਿਹਾ, ਪਹਿਲਾਂ ਕਿਉਂ ਨਹੀਂ ਆਇਆ? ਕੀ ਬਿਮਾਰੀ ਹੁਣੇ ਸ਼ੁਰੂ ਹੋਈ ਹੈ? ਸਵੇਰੇ ਜਦੋਂ ਮੈਂ ਕੰਟੀਨ ਗਿਆ ਮਾਮੂਲੀ ਬੁਖਾਰ ਸੀ। ਅੱਛਾ, ਉਹ ਘਰ ਵਿੱਚ ਬਿਮਾਰ ਸੀ ਤੇ ਫਿਰ ਵੀ ਤੂੰ ਕੁਆਰੰਟਾਈਨ ਗਿਆ? ਜੀ ਬਾਬੂ ਜੀ, ਭਾਗਵ ਨੇ ਕੰਬਦਿਆਂ ਹੋਇਆਂ ਕਿਹਾ। ਉਹ ਮਾੜੀ ਜਿਹੀ ਢਿੱਲੀ ਸੀ, ਮੈਂ ਸਮਝਿਆ ਸ਼ਾਇਦ ਦੁੱਧ ਚੜ੍ਹ ਗਿਆ ਹੋਣਾ, ਹੋਰ ਕੋਈ ਤਕਲੀਫ ਨਹੀਂ ਸੀ। ਨਾਲੇ ਮੇਰੇ ਦੋਵੇਂ ਭਰਾ ਘਰੇ ਸੀ ਤੇ ਸੈਂਕੜੇ ਮਰੀਜ਼ ਕੰਟੀਨ ਵਿੱਚ ਵਿਚਾਰੇ। ਉਹ ਤੂੰ ਆਪਣੀ ਹੱਦੋਂ ਵੱਧ ਮਿਹਰਬਾਨੀ ਤੇ ਕੁਰਬਾਨੀ ਨਾਲ ਪਲੇਗ ਦੇ ਜਰਾਸੀਮ ਘਰ ਲੈ ਹੀ ਆਇਆ ਨਾ। ਮੈਂ ਤੈਨੂੰ ਕਿਹਾ ਸੀ ਨਾ ਮਰੀਜ਼ਾਂ ਦੇ ਇੰਨਾ ਨੇੜੇ ਨਾ ਰਿਹਾ ਕਰ। ਵੇਖ, ਇਸੇ ਕਰਕੇ ਅੱਜ ਮੈਂ ਉੱਥੇ ਨਹੀਂ ਗਿਆ। ਸਾਰਾ ਕਸੂਰ ਤੇਰਾ ਹੀ ਹੈ। ਹੁਣ ਮੈਂ ਕੀ ਕਰ ਸਕਦਾ? ਤੇਰੇ ਵਰਗੇ ਬਹਾਦਰ ਬੰਦੇ ਨੂੰ ਆਪਣੀ ਬਹਾਦਰੀ ਦਾ ਸਵਾਦ ਵੇਖਣਾ ਹੀ ਚਾਹੀਦਾ ਹੈ। ਇਸੇ ਸ਼ਹਿਰ ਵਿੱਚ ਹੀ ਸੈਂਕੜੇ ਮਰੀਜ਼ ਪਏ ਨੇ। ਭਾਗਵ ਨੇ ਬੜੀ ਅਧੀਨਗੀ ਨਾਲ ਬੇਨਤੀ ਕਰਦਿਆਂ ਕਿਹਾ, ਪਰ ਈਸ਼ਵਰ ਯਸੂ ਮਸੀਹ। ਉਹ ਚੱਲ ਦੌੜ ਜਾ ਇੱਥੋਂ, ਆਇਆ ਕਿਸੇ ਥਾਂ ਦਾ ਵੱਡਾ ਪੈਗੰਬਰ। ਤੂੰ ਜਾਣ ਬੁੱਝ ਕੇ ਅੱਗ ਵਿੱਚ ਹੱਥ ਪਾਇਆ, ਹੁਣ ਇਸ ਦੀ ਸਜ਼ਾ ਮੈਂ ਕਿਉਂ ਭੁਗਤਾਂ? ਕੁਰਬਾਨੀ ਇਸ ਤਰ੍ਹਾਂ ਥੋੜ੍ਹੀ ਹੁੰਦੀ ਹੈ। ਇੰਨੀ ਰਾਤ ਨੂੰ ਹੁਣ ਮੈਂ ਤੇਰੀ ਕੋਈ ਮਦਦ ਨਹੀਂ ਕਰ ਸਕਦਾ। ਪਰ ਪਾਦਰੀ ਲਾਬੇ, ਉਹ ਚੱਲ ਜਾ ਹੁਣ, ਕੁਝ ਲੱਗਦਾ ਪਾਦਰੀ ਲਾਬੇ ਦਾ। ਭਾਗਵ ਸਿਰ ਨੀਵਾਂ ਕਰਕੇ ਤੁਰ ਗਿਆ। ਉਸ ਦੇ ਜਾਣ ਦੇ ਅੱਧਾ ਘੰਟਾ ਪਿੱਛੋਂ ਮੇਰਾ ਗੁੱਸਾ ਠੰਡਾ ਹੋਇਆ ਤਾਂ ਮੈਂ ਆਪਣੇ ਕੀਤੇ ਤੇ ਸ਼ਰਮਿੰਦਾ ਹੋਇਆ। ਪਰ ਇਹ ਵੀ ਮੇਰੀ ਕਿੱਧਰ ਦੀ ਸਮਝਦਾਰੀ ਸੀ ਜਿਹੜਾ ਮੈਂ ਬਾਅਦ ਵਿੱਚ ਗਲਤੀ ਮਹਿਸੂਸ ਕਰ ਰਿਹਾ ਸਾਂ। ਬਿਨਾਂ ਸ਼ੱਕ ਮੇਰੇ ਵਾਸਤੇ ਹੁਣ ਸਭ ਤੋਂ ਵੱਡੀ ਸਜ਼ਾ ਇਹੋ ਸੀ ਕਿ ਆਪਣੇ ਅਹਿਮ ਨੂੰ ਕੁਚਲ ਕੇ ਭਾਗਵ ਕੋਲੋਂ ਆਪਣੇ ਵਤੀਰੇ ਦੀ ਮਾਫੀ ਮੰਗਾਂ ਤੇ ਉਸ ਦੀ ਪਤਨੀ ਦਾ ਇਲਾਜ ਪੂਰੀ ਲਗਨ ਨਾਲ ਕਰਾਂ। ਮੈਂ ਜਲਦੀ ਜਲਦੀ ਕੱਪੜੇ ਪਾਏ ਤੇ ਦੌੜਿਆ ਦੌੜਿਆ ਭਾਗਵ ਦੇ ਘਰ ਪਹੁੰਚਿਆ। ਉੱਥੇ ਜਾ ਕੇ ਮੈਂ ਵੇਖਿਆ ਕਿ ਭਾਗਵ ਦੇ ਦੋਵੇਂ ਛੋਟੇ ਭਰਾ ਆਪਣੀ ਭਰਜਾਈ ਦੀ ਮੰਜੀ ਘਰੋਂ ਬਾਹਰ ਕੱਢ ਰਹੇ ਸੀ। ਮੈਂ ਭਾਗਵ ਨੂੰ ਪੁੱਛਿਆ, ਇਸ ਨੂੰ ਕਿੱਥੇ ਲੈ ਕੇ ਚੱਲੇ ਹੋ? ਭਾਗਵ ਨੇ ਹੌਲੀ ਜਿਹਾ ਕਿਹਾ, ਕੁਆਰੰਟੀਨ ਵਿੱਚ। ਤੇ ਹੁਣ ਤੇਰੇ ਖਿਆਲ ਵਿੱਚ ਕੁਆਰੰਟਾਈਨ ਨਰਕ ਨਹੀਂ ਰਿਹਾ ਭਾਗਵ? ਤੁਸੀਂ ਆਉਣੋਂ ਨਾ ਜੋ ਕਰ ਦਿੱਤੀ ਸੀ ਬਾਬੂ ਜੀ, ਹੋਰ ਚਾਰਾ ਹੀ ਕੀ ਸੀ? ਮੈਂ ਸੋਚਿਆ ਉੱਥੇ ਹਕੀਮ ਦੀ ਮਦਦ ਮਿਲ ਜਾਊਗੀ ਤੇ ਇਹਦੇ ਨਾਲ ਹੀ ਦੂਜੇ ਮਰੀਜ਼ਾਂ ਦਾ ਵੀ ਧਿਆਨ ਰੱਖ ਲਊਂਗਾ। ਆ ਰੱਖ ਦਿਓ ਮੰਜਾ ਇੱਥੇ ਹੀ, ਅਜੇ ਤੇਰੇ ਦਿਮਾਗ 'ਚੋਂ ਦੂਜੇ ਮਰੀਜ਼ਾਂ ਦਾ ਫਿਕਰ ਨਹੀਂ ਗਿਆ, ਮੂਰਖ। ਮੰਜਾ ਅੰਦਰ ਰੱਖ ਦਿੱਤਾ ਗਿਆ ਤੇ ਮੇਰੇ ਕੋਲ ਜਿਹੜੀ ਸਭ ਤੋਂ ਵਧੀਆ ਦਵਾਈ ਸੀ ਮੈਂ ਭਾਗਵ ਦੀ ਘਰਵਾਲੀ ਨੂੰ ਪਿਆਈ ਤੇ ਫਿਰ ਜਿਵੇਂ ਮੈਂ ਆਪਣੇ ਅਦਿੱਖ ਦੁਸ਼ਮਣ ਜਾਣੀ ਬਿਮਾਰੀ ਦਾ ਮੁਕਾਬਲਾ ਕਰਨ ਲੱਗ ਪਿਆ। ਭਾਗਵ ਦੀ ਪਤਨੀ ਨੇ ਅੱਖਾਂ ਖੋਲ੍ਹ ਦਿੱਤੀਆਂ। ਭਾਗਵ ਨੇ ਥਿੜਕਦੀ ਆਵਾਜ਼ ਵਿੱਚ ਕਿਹਾ, ਤੁਹਾਡਾ ਅਹਿਸਾਨ ਸਾਰੀ ਉਮਰ ਨਹੀਂ ਭੁੱਲੂੰਗਾ ਬਾਬੂ ਜੀ। ਮੈਂ ਕਿਹਾ, ਮੈਨੂੰ ਆਪਣੇ ਰਵੱਈਏ ਦਾ ਸਖਤ ਅਫਸੋਸ ਹੈ ਭਾਗਵ। ਰੱਬ ਤੇਰੀ ਸੇਵਾ ਦਾ ਬਦਲਾ ਤੇਰੀ ਪਤਨੀ ਨੂੰ ਠੀਕ ਕਰਕੇ ਦੇ ਦੇਵੇ। ਫਿਰ ਆਪਣੇ ਉਸੇ ਲੁਕਵੇਂ ਵਿਰੋਧੀ ਅਰਥਾਤ ਪਲੇਗ ਨੂੰ ਮੈਂ ਆਪਣਾ ਆਖਰੀ ਹਥਿਆਰ ਇਸਤੇਮਾਲ ਕਰਦੇ ਦੇਖਿਆ। ਭਾਗਵ ਦੀ ਪਤਨੀ ਦੇ ਬੁੱਲ੍ਹ ਕੰਬਣ ਲੱਗੇ। ਉਸ ਦੀ ਨਬਜ਼ ਜਿਹੜੀ ਮੇਰੇ ਹੱਥ ਵਿੱਚ ਸੀ, ਧੀਮੀ ਹੋ ਕੇ ਮੋਢੇ ਵੱਲ ਸਰਕਣ ਲੱਗ ਪਈ। ਮੇਰੇ ਲੁਕਵੇਂ ਵਿਰੋਧੀ ਨੇ, ਜਿਸ ਦੀ ਕਿ ਆਮ ਤੌਰ ਤੇ ਜਿੱਤ ਹੁੰਦੀ ਸੀ, ਇੱਕ ਵਾਰ ਫਿਰ ਮੈਨੂੰ ਚਾਰੇ ਖਾਨੇ ਚਿੱਤ ਕਰ ਦਿੱਤਾ ਸੀ। ਮੈਂ ਸ਼ਰਮਿੰਦਗੀ ਨਾਲ ਸਿਰ ਝੁਕਾਉਂਦਿਆਂ ਕਿਹਾ, ਭਾਗਵ, ਬਦਨਸੀਬ ਭਾਗਵ, ਤੈਨੂੰ ਆਪਣੀ ਕੁਰਬਾਨੀ ਦਾ ਇਹ ਅਜੀਬ ਇਨਾਮ ਮਿਲਿਆ ਹੈ। ਓ ਹੋ! ਭਾਗਵ ਫੁੱਟ-ਫੁੱਟ ਕੇ ਰੋਣ ਲੱਗਾ। ਇਹ ਦ੍ਰਿਸ਼ ਕਿੰਨਾ ਦਰਦਨਾਕ ਸੀ ਜਦੋਂ ਭਾਗਵ ਨੇ ਆਪਣੇ ਵਿਲਕਦੇ ਹੋਏ ਬਾਲ ਨੂੰ ਉਸ ਦੀ ਮਾਂ ਨਾਲੋਂ ਖਿੱਚ ਕੇ ਵੱਖ ਕੀਤਾ ਤੇ ਅਤਿਅੰਤ ਹਲੀਮੀ ਨਾਲ ਮੈਨੂੰ ਵਾਪਸ ਮੋੜ ਦਿੱਤਾ। ਮੇਰਾ ਖਿਆਲ ਸੀ ਕਿ ਭਾਗਵ ਹੁਣ ਆਪਣੀ ਦੁਨੀਆ ਨੂੰ ਹਨੇਰੀ ਸਮਝ ਕੇ ਕਿਸੇ ਬਾਰੇ ਸੋਚੇਗਾ ਵੀ ਨਹੀਂ, ਪਰ ਅਗਲੇ ਦਿਨ ਮੈਂ ਉਸ ਨੂੰ ਪਹਿਲਾਂ ਨਾਲੋਂ ਵੀ ਬਹੁਤੇ ਬਿਮਾਰਾਂ ਦੀ ਮਦਦ ਕਰਦਿਆਂ ਵੇਖਿਆ। ਉਸਨੇ ਸੈਂਕੜੇ ਘਰਾਂ ਦੇ ਚਿਰਾਗ ਬੁਝਣ ਤੋਂ ਬਚਾ ਲਏ ਤੇ ਆਪਣੀ ਜ਼ਿੰਦਗੀ ਦੀ ਜ਼ਰਾ ਵੀ ਪਰਵਾਹ ਨਾ ਕੀਤੀ। ਮੈਂ ਵੀ ਭਾਗਵ ਦੀ ਪੈਰਵੀ ਕਰਦਿਆਂ ਹੋਇਆਂ ਬੜੀ ਸ਼ਿੱਦਤ ਨਾਲ ਕੰਮ ਵਿੱਚ ਖੁੱਭ ਗਿਆ। ਕੁਆਰਨਟਾਈਨ ਤੇ ਹਸਪਤਾਲਾਂ ਦੇ ਕੰਮ ਤੋਂ ਫਾਰਗ ਹੋ ਕੇ ਆਪਣੀ ਵਿਹਲ ਦੇ ਸਮੇਂ ਵਿੱਚ ਸ਼ਹਿਰ ਦੇ ਗਰੀਬ ਤਬਕਿਆਂ ਦੇ ਲੋਕਾਂ ਦੇ ਘਰੀਂ, ਜੋ ਕਿ ਨਾਲਿਆਂ ਦੇ ਕੰਢਿਆਂ ਤੇ ਵਸੇ ਹੋਣ ਕਰਕੇ ਬਿਮਾਰੀ ਪੈਦਾ ਹੋਣ ਦੀ ਜਗ੍ਹਾ ਸਨ, ਵੱਲ ਧਿਆਨ ਦਿੱਤਾ। ਹੁਣ ਵਾਤਾਵਰਨ ਬਿਮਾਰੀ ਦੇ ਜਰਾਸੀਮਾਂ ਤੋਂ ਬਿਲਕੁਲ ਮੁਕਤ ਹੋ ਚੁੱਕਾ ਸੀ। ਸ਼ਹਿਰ ਨੂੰ ਪੂਰੀ ਤਰ੍ਹਾਂ ਧੋ ਦਿੱਤਾ ਗਿਆ ਸੀ। ਚੂਹਿਆਂ ਦਾ ਕਿਤੇ ਨਾਮ ਨਿਸ਼ਾਨ ਨਹੀਂ ਸੀ ਦਿਸਦਾ। ਸਾਰੇ ਸ਼ਹਿਰ ਵਿੱਚ ਕਿਤੇ ਇੱਕ ਅੱਧ ਕੇਸ ਲੱਭਦਾ, ਜਿਸ ਵੱਲ ਤੁਰੰਤ ਧਿਆਨ ਦੇ ਦਿੱਤਾ ਜਾਣ ਕਰਕੇ ਬਿਮਾਰੀ ਵਧਣ ਦਾ ਖਤਰਾ ਬਾਕੀ ਨਾ ਰਿਹਾ। ਸ਼ਹਿਰ ਦਾ ਬਿਮਾਰੀ ਤੋਂ ਪਹਿਲਾਂ ਵਾਲਾ ਰੂਪ ਵਾਪਸ ਆ ਗਿਆ। ਸਕੂਲ, ਕਾਲਜ ਤੇ ਦਫ਼ਤਰ ਖੁੱਲ੍ਹਣ ਲੱਗ ਪਏ। ਇੱਕ ਗੱਲ ਜੋ ਮੈਂ ਬਾਜ਼ਾਰਾਂ ਚੋਂ ਲੰਘਦਿਆਂ ਮਹਿਸੂਸ ਕੀਤੀ ਕਿ ਲੋਕ ਚਾਰ ਚੁਫੇਰਿਓਂ ਮੇਰੇ ਵੱਲ ਉਂਗਲਾਂ ਕਰ ਕਰ ਗੱਲਾਂ ਕਰਦੇ ਤੇ ਅਹਿਸਾਨਮੰਦ ਨਜ਼ਰਾਂ ਨਾਲ ਮੇਰੇ ਵੱਲ ਵੇਖਦੇ। ਅਖਬਾਰਾਂ ਵਿੱਚ ਸਨਮਾਨਯੋਗ ਸ਼ਖਸੀਅਤਾਂ ਨਾਲ ਮੇਰੀਆਂ ਤਸਵੀਰਾਂ ਛਪੀਆਂ। ਇਸ ਚਾਰ ਚੁਫੇਰੇ ਦੀ ਪ੍ਰਸ਼ੰਸਾ ਤੇ ਵਾਹੋ ਵਾਹੀ ਦੀ ਵਾਛੜ ਨੇ ਮੇਰੇ ਅੰਦਰ ਕੁਝ ਗਰੂਰ ਜਿਹਾ ਪੈਦਾ ਕਰ ਦਿੱਤਾ। ਆਖਰ ਇੱਕ ਵਿਸ਼ਾਲ ਜਲਸਾ ਹੋਇਆ, ਜਿਸ ਵਿੱਚ ਸ਼ਹਿਰ ਦੇ ਵੱਡੇ ਵੱਡੇ ਰਈਸ, ਅਧਿਕਾਰੀ ਤੇ ਡਾਕਟਰ ਬੁਲਾਏ ਗਏ। ਨਗਰ ਪਾਲਿਕਾ ਨਾਲ ਸੰਬੰਧਿਤ ਮੰਤਰੀ ਨੇ ਇਸ ਕੇਸ ਦੀ ਪ੍ਰਧਾਨਗੀ ਕੀਤੀ। ਮੈਨੂੰ ਮੰਤਰੀ ਸਾਹਿਬ ਦੇ ਨਾਲ ਵਾਲੀ ਕੁਰਸੀ ਤੇ ਬਿਠਾਇਆ ਗਿਆ, ਕਿਉਂਕਿ ਉਹ ਸਮਾਗਮ ਮੈਨੂੰ ਹੀ ਸਨਮਾਨਿਤ ਕਰਨ ਵਾਸਤੇ ਵਿਉਂਤਿਆ ਗਿਆ ਸੀ। ਹਾਰਾਂ ਦੇ ਭਾਰ ਨਾਲ ਮੇਰੀ ਧੌਣ ਝੁਕਦੀ ਜਾ ਰਹੀ ਸੀ। ਮਾਣ ਭਰੀਆਂ ਨਜ਼ਰਾਂ ਨਾਲ ਮੈਂ ਕਦੇ ਇੱਧਰ ਵੇਖਦਾ ਤੇ ਕਦੇ ਉੱਧਰ। ਮਨੁੱਖ ਜਾਤੀ ਦੀ ਸੇਵਾ ਦਾ ਧਰਮ ਪੂਰੀ ਤਨਦੇਹੀ ਨਾਲ ਨਿਭਾਉਣ ਦੇ ਬਦਲੇ ਨਿਹਾਇਤ ਸ਼ੁਕਰਗੁਜ਼ਾਰੀ ਦੀ ਭਾਵਨਾ ਦੇ ਨਾਲ ਮੈਨੂੰ 1000 ਰੁਪਏ ਦੀ ਥੈਲੀ ਨਿੱਕੀ ਜਿਹੀ ਰਕਮ ਕਹਿ ਕੇ ਭੇਟਾ ਕੀਤੀ ਗਈ।
ਜਿੰਨੇ ਵੀ ਲੋਕ ਹਾਜ਼ਰ ਸਨ, ਸਭ ਨੇ ਆਮ ਤੌਰ ਤੇ ਤੇ ਮੇਰੇ ਸਹਿਯੋਗੀਆਂ ਨੇ ਖਾਸ ਤੌਰ ਤੇ ਮੇਰੀ ਤਾਰੀਫ ਕੀਤੀ ਤੇ ਕਿਹਾ ਕਿ ਪਲੇਗ ਦੀ ਮਹਾਮਾਰੀ ਵੇਲੇ ਜਿੰਨੀਆਂ ਜਾਨਾਂ ਮੇਰੀ ਸਖਤ ਮਿਹਨਤ ਨਾਲ ਬਚੀਆਂ, ਉਹਨਾਂ ਦੀ ਗਿਣਤੀ ਕਰਨੀ ਸੰਭਵ ਨਹੀਂ। ਮੈਂ ਦਿਨ ਵੇਖਿਆ ਨਾ ਰਾਤ ਤੇ ਆਪਣੀ ਜਾਨ ਨੂੰ ਦੇਸ਼ ਦੀ ਜਾਨ ਤੇ ਪੈਸੇ ਨੂੰ ਸਮਾਜ ਦੀ ਦੌਲਤ ਸਮਝਿਆ। ਬਿਮਾਰੀ ਦੇ ਗੜ੍ਹ ਵਿੱਚ ਪਹੁੰਚ ਕੇ ਮਰਦੇ ਹੋਏ ਬੰਦਿਆਂ ਨੂੰ ਸਿਹਤਯਾਬੀ ਦਾ ਜਾਮ ਪਿਆਇਆ। ਮੰਤਰੀ ਸਾਹਿਬ ਨੇ ਮੇਜ਼ ਦੇ ਖੱਬੇ ਪਾਸੇ ਖੜ੍ਹੇ ਹੋ ਕੇ ਇੱਕ ਪਤਲੀ ਜਿਹੀ ਸੋਟੀ ਹੱਥ ਵਿੱਚ ਫੜੀ ਤੇ ਲੋਕਾਂ ਦਾ ਧਿਆਨ ਉਸ ਕਾਲੀ ਲਕੀਰ ਵੱਲ ਦਵਾਇਆ ਜੋ ਕੰਧ ਤੇ ਟੰਗੇ ਨਕਸ਼ੇ ਵਿੱਚ ਬਿਮਾਰੀ ਦੇ ਦਿਨੀਂ ਲਗਾਤਾਰ ਵੱਧਦੀ ਮੌਤ ਤੋਂ ਸਿਹਤਮੰਦ ਹੁੰਦੇ ਲੋਕਾਂ ਦੀ ਗਿਣਤੀ ਦਰਸਾਉਂਦੀ ਸੀ। ਆਖਰ ਉਹਨਾਂ ਨੇ ਨਕਸ਼ੇ ਵਿੱਚ ਉਹ ਦਿਨ ਵੀ ਦਿਖਾਇਆ ਜਦੋਂ ਮੇਰੀ ਨਿਗਰਾਨੀ ਵਿੱਚ 54 ਮਰੀਜ਼ ਰੱਖੇ ਗਏ ਤੇ ਸਾਰੇ ਠੀਕ ਹੋ ਗਏ, ਯਾਨੀ ਨਤੀਜਾ 100% ਰਿਹਾ ਤੇ ਕਾਲੀ ਲਕੀਰ ਆਪਣੇ ਸਿਖਰ ਤੇ ਪਹੁੰਚ ਗਈ। ਫਿਰ ਮੰਤਰੀ ਜੀ ਨੇ ਆਪਣੇ ਭਾਸ਼ਣ ਵਿੱਚ ਮੇਰੀ ਹਿੰਮਤ ਨੂੰ ਬਹੁਤ ਸਲਾਹਿਆ ਤੇ ਐਲਾਨ ਕੀਤਾ ਕਿ ਮੇਰੀ ਖਿਦਮਤ ਦੇ ਇਨਾਮ ਵਜੋਂ ਮੈਨੂੰ ਲੈਫਟੀਨੈਂਟ ਕਰਨਲ ਬਣਾਇਆ ਜਾ ਰਿਹਾ ਹੈ। ਹਾਲ ਪ੍ਰਸ਼ੰਸਾ ਤੇ ਵਾਹ-ਵਾਹ ਦੀਆਂ ਭਰਪੂਰ ਤਾੜੀਆਂ ਨਾਲ ਗੂੰਜ ਉੱਠਿਆ। ਇਹਨਾਂ ਤਾੜੀਆਂ ਦੇ ਸ਼ੋਰ ਵਿੱਚ ਹੀ ਮੈਂ ਆਪਣਾ ਗਰੂਰ ਭਰਿਆ, ਸਿਰ ਚੁੱਕਿਆ ਤੇ ਮੰਤਰੀ ਸਾਹਿਬ ਤੇ ਦੂਜੇ ਸਨਮਾਨਯੋਗ ਸ਼ਹਿਰੀਆਂ ਦਾ ਧੰਨਵਾਦ ਕਰਦਿਆਂ ਹੋਇਆਂ ਇੱਕ ਲੰਬਾ ਚੌੜਾ ਭਾਸ਼ਣ ਦਿੱਤਾ, ਜਿਸ ਵਿੱਚ ਹੋਰ ਗੱਲਾਂ ਤੋਂ ਬਿਨਾਂ ਮੈਂ ਦੱਸਿਆ ਕਿ ਸਾਡੇ ਧਿਆਨ ਵਿੱਚ ਨਾ ਸਿਰਫ ਹਸਪਤਾਲ ਤੇ ਕੁਆਰਨਟਾਈਨ ਸਨ, ਸਗੋਂ ਗਰੀਬ ਤਬਕੇ ਦੇ ਲੋਕਾਂ ਦੇ ਘਰ ਵੀ ਸਨ। ਉਹਨਾਂ ਲੋਕਾਂ ਕੋਲ ਆਪਣੇ ਬਚਾਅ ਦੀ ਸਮਰੱਥਾ ਨਹੀਂ ਸੀ ਤੇ ਉਹੋ ਹੀ ਲਗਾਤਾਰ ਇਸ ਬਿਮਾਰੀ ਦਾ ਸ਼ਿਕਾਰ ਹੋਏ। ਮੈਂ ਤੇ ਮੇਰੇ ਸਹਿਯੋਗੀਆਂ ਨੇ ਬਿਮਾਰੀ ਦੀ ਉਪਜ ਦੇ ਸਹੀ ਸਥਾਨ ਤਲਾਸ਼ ਕੀਤੇ, ਫਿਰ ਆਪਣਾ ਸਾਰਾ ਧਿਆਨ ਤੇ ਜ਼ੋਰ ਰੋਗ ਦੀ ਜੜ੍ਹ ਪੁੱਟਣ ਵਿੱਚ ਲਾ ਦਿੱਤਾ। ਕੁਆਰਨਟਾਈਨ ਤੇ ਹਸਪਤਾਲ ਤੋਂ ਛੁੱਟੀ ਪਿੱਛੋਂ ਅਸੀਂ ਰਾਤਾਂ ਉਹਨਾਂ ਖੌਫਨਾਕ ਥਾਵਾਂ ਤੇ ਹੀ ਗੁਜ਼ਾਰੀਆਂ। ਉਸ ਜਲਸੇ ਤੋਂ ਪਿੱਛੋਂ ਮੈਂ ਬਤੌਰ ਲੈਫਟੀਨੈਂਟ ਕਰਨਲ ਆਪਣੀ ਮਾਨਮੱਤੀ ਧੌਣ ਉੱਪਰ ਚੁੱਕੀ, ਹਾਰਾਂ ਨਾਲ ਲੱਦਿਆ ਹੋਇਆ 1000 ਰੁਪਏ ਦਾ ਇਨਾਮ ਜੇਬ ਵਿੱਚ ਪਾਈ ਘਰ ਪਹੁੰਚਿਆ ਤਾਂ ਮੈਨੂੰ ਇੱਕ ਪਾਸਿਓਂ ਮੱਧਮ ਜਿਹੀ ਆਵਾਜ਼ ਸੁਣਾਈ ਦਿੱਤੀ, ਬਾਬੂ ਜੀ ਬਹੁਤ ਬਹੁਤ ਵਧਾਈ। ਭਾਰਗਵ ਨੇ ਵਧਾਈ ਦਿੰਦਿਆਂ ਆਪਣਾ ਪੂਰਾ ਝਾੜੂ ਨੇੜਲੇ ਹੌਜ ਦੇ ਗੰਦੇ ਢੱਕਣ ਤੇ ਰੱਖ ਦਿੱਤਾ ਤੇ ਦੋਹਾਂ ਹੱਥਾਂ ਨਾਲ ਆਪਣਾ ਮੜਾਸਾ ਖੋਲ੍ਹ ਦਿੱਤਾ। ਮੈਂ ਅਚੰਭਤ ਖੜ੍ਹ ਗਿਆ। ਤੂੰ ਹੈ ਭਾਰਗਵ ਭਾ? ਮੈਂ ਬੜੀ ਮੁਸ਼ਕਲ ਨਾਲ ਕਿਹਾ। ਦੁਨੀਆ ਤੈਨੂੰ ਨਹੀਂ ਜਾਣਦੀ ਭਾਰਗਵ, ਤਾਂ ਨਾ ਜਾਣੇ ਮੈਂ ਤਾਂ ਜਾਣਦਾ, ਤੇਰਾ ਯਸੂ ਤਾਂ ਜਾਣਦਾ ਹੈ। ਪਾਦਰੀ ਆਬੇ ਦੇ ਬੇਮਿਸਾਲ ਚੇਲੇ, ਤੇਰੇ ਤੇ ਰੱਬ ਦੀ ਕਿਰਪਾ ਹੋਵੇ। ਉਸ ਵੇਲੇ ਮੇਰਾ ਗਲਾ ਸੁੱਕ ਗਿਆ। ਭਾਰਗਵ ਦੀ ਮਰਦੀ ਹੋਈ ਪਤਨੀ ਤੇ ਬੱਚੇ ਦੀ ਤਸਵੀਰ ਮੇਰੀਆਂ ਅੱਖਾਂ ਵਿੱਚ ਉੱਭਰ ਆਈ। ਹਾਰ ਦੇ ਭਾਰ ਨਾਲ ਮੈਨੂੰ ਆਪਣੀ ਧੌਣ ਟੁੱਟਦੀ ਹੋਈ ਮਹਿਸੂਸ ਹੋਈ ਤੇ ਬਟੂਏ ਦੇ ਬੋਝ ਨਾਲ ਜੇਬ ਫਟਣ ਲੱਗੀ ਜਾਪਣ ਲੱਗੀ ਤੇ ਇੰਨਾ ਸਨਮਾਨ ਹਾਸਲ ਕਰਨ ਦੇ ਬਾਵਜੂਦ ਮੈਂ ਖੁਦ ਨੂੰ ਨਕਾਰਾ ਸਮਝਦਿਆਂ ਹੋਇਆਂ ਇਸ ਕਦਰਦਾਨ ਦੁਨੀਆ ਦਾ ਮਾਤਮ ਮਨਾਉਣ ਲੱਗ ਪਿਆ। ਧੰਨਵਾਦ।